ਜਿਨ੍ਹਾਂ ਨੂੰ ਯੂ ਟੀ I the problem ਹੋ ਗਈ, ਜਿਨ੍ਹਾਂ ਨੂੰ ਧਾਤ ਦੀ ਪ੍ਰੋਬਲਮ ਹੋ ਗਈ। ਯੂ ਟੀ I ਕੀ ਹੁੰਦਾ? ਜਦੋਂ ਅਸੀਂ ਪਿਸ਼ਾਬ ਕਰਨ ਜਾਂਦੇ ਹਾਂ, ਪਿਸ਼ਾਬ ਦੇ ਵਿੱਚ ਚਿੱਟੇ ਚਿੱਟੇ ਰੰਗ ਦੇ ਕਣ ਜਿਹੇ ਆਉਣੇ ਸ਼ੁਰੂ ਹੋ ਜਾਂਦੇ ਨੇ, ਪਿਸ਼ਾਬ ਕਰਨ ਵਾਲੇ ਆਪਾਂ ਨੂੰ ਪੇਨ ਹੋਣੀ ਸ਼ੁਰੂ ਹੋ ਜਾਂਦੀ ਹੈ, ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿੰਨੀ ਵਾਰੀ ਵੀ ਪਿਸ਼ਾਬ ਕਰਦੇ ਹਾਂ, ਪਿਸ਼ਾਬ ਸਾਨੂੰ ਲੱਗ ਕੇ ਆਉਂਦਾ, ਇਹ ਉਹਨਾਂ ਦਾ ਵੀ ਮਸਲਾ ਹੱਲ ਕਰੇਗਾ। ਉਹਦੇ ਤੋਂ ਬਾਅਦ ਦੂਜੇ ਨੰਬਰ 'ਤੇ ਜਿਨ੍ਹਾਂ ਦੇ ਅੰਦਰ ਸ਼ੁਕਰ ਧਾਤੂ ਦੀ ਕਮੀ ਆ ਗਈ, ਮੀਨਸ ਕਿ ਵੀਰਜ ਦੀ ਕਮੀ ਆ ਗਈ, ਬਾਡੀ ਦੇ ਅੰਦਰ ਵੀਰਜ ਦੀ ਕਮੀ ਹੋਣ ਕਰਕੇ ਸਭ ਤੋਂ ਪਹਿਲਾਂ ਜਿਹੜਾ ਨੁਕਸਾਨ ਹੁੰਦਾ, ਜਿਹੜਾ ਬੰਦੇ ਨੂੰ ਸਭ ਤੋਂ ਜ਼ਿਆਦਾ ਪਿੰਚ ਕਰਦਾ, ਸਭ ਤੋਂ ਜ਼ਿਆਦਾ ਫੀਲ ਹੁੰਦਾ, ਉਹ ਆਉਂਦਾ ਸਮੇਂ ਦੀ ਘਾਟ। ਜਦੋਂ ਬੰਦਾ ਜਾਣ ਆਉਣ ਦਾ ਸਮਾਂ ਲਾਉਂਦਾ, ਜਦੋਂ ਪਾਰਟਨਰ ਸਾਹਮਣੇ ਹੁੰਦੀ ਹੈ ਨਮੋਸ਼ੀ, ਜਦੋਂ ਤੁਹਾਡਾ ਪਾਰਟਨਰ ਇਹ ਗੱਲ ਕਹਿਣਾ ਸ਼ੁਰੂ ਕਰ ਦਿੰਦਾ ਵੀ ਹੁਣ ਤੂੰ ਇਲਾਜ ਕਰਾ ਲਾ, ਕਿਸੇ ਚੰਗੇ vaid ਨੂੰ, ਕਿਸੇ ਚੰਗੇ ਵਕੀਲ ਨੂੰ, ਕਿਸੇ ਚੰਗੇ ਹਕੀਮ ਨੂੰ ਮਿਲ ਲਾ ਜਾ ਕੇ। ਸਮਝ ਗਏ ਨਾ? ਉਹ ਦੋ ਗੱਲਾਂ ਹੁੰਦੀਆਂ ਉਹਦੇ 'ਚ, ਜਾਂ ਤਾਂ ਤੁਹਾਡਾ ਘਰ ਟੁੱਟਦਾ, ਜਾਂ ਤਾਂ ਉਹ ਤੁਹਾਡੀ ਮੈਡਮ ਕਹਿੰਦੀ ਹੈ ਵੀ ਮੈਂ ਚੱਲੀ ਵਕੀਲ ਕੋ, ਤੇ ਜਾਂ ਤੂੰ ਚੱਲ ਜਾ ਹਕੀਮ ਕੋ। ਹੁਣ ਤੁਸੀਂ ਡਿਸਾਈਡ ਕਰਨਾ ਵੀ ਤੁਸੀਂ ਕੀ ਕਰਨਾ।